ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਨੇ ਚਾਈਨਾ ਡੋਰ ਨੂੰ ਠੱਲ ਪਾਉਣ ਦੇ ਲਈ ਕਰ ਲਈਆਂ ਨੇ ਵੱਡੀਆਂ ਤਿਆਰੀਆਂ। ਤੁਹਾਨੂੰ ਦੱਸ ਦਈਏ ਕਿ ਹੁਣ ਰਹੋ ਬਚ ਕੇ, ਜੇਕਰ ਤੁਸੀਂ ਵੀ ਚਾਈਨਾ ਡੋਰ ਦਾ ਇਸਤੇਮਾਲ ਕਰਦੇ ਹੋ ਤੇ ਆਪਣੀਆਂ ਛੱਤਾਂ ਦੇ ਉੱਤੇ ਪਤੰਗਾਂ ਚੜਾਉਂਦੇ ਹੋ ਚਾਈਨਾ ਡੋਰ ਦੇ ਨਾਲ, ਚਾਈਨਾ ਡੋਰ ਖਰੀਦ ਕੇ ਗੱਟੂ ਲੈ ਕੇ ਆਉਂਦੇ ਹੋ ਤਾਂ ਸਾਵਧਾਨ ਹੋ ਜਾਓ, ਕਿਉਂਕਿ ਹੁਣ ਪੁਲਿਸ ਕਦੇ ਵੀ ਕਿਤੇ ਵੀ ਤੁਹਾਡੇ ਤੇ ਕਾਰਵਾਈ ਕਰ ਸਕਦੀ ਹੈ। ਇਸੇ ਤਰ੍ਹਾਂ ਦੀ ਕਾਰਵਾਈ ਤੁਹਾਨੂੰ ਦੱਸ ਦਈਏ ਕਿ ਬਟਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਸਿਟੀ ਐਸਐਚਓ ਬਟਾਲਾ ਨੇ ਕਾਰਵਾਈ ਪਾਉਂਦੇ ਹੋਏ ਡਰੋਨ ਦੇ ਥਰੂ ਜਿਹੜਾ ਆ ਘਰਾਂ ਦੀਆਂ ਛੱਤਾਂ ਦੀਆਂ ਫੁਟੇਜ ਲਈਆਂ, ਜਿੱਥੇ ਦੇਖਦੇ ਪਏ ਹੋ ਕਿ ਬਹੁਤ ਸਾਰੀਆਂ ਚੜਖੜੀਆਂ ਜਿਹੜੀਆਂ ਨੇ ਉਹ ਚਾਈਨਾ ਡੋਰ ਦੀਆਂ ਜਿਹੜੀਆਂ ਨੇ ਚੜਾਈਆਂ ਜਾ ਰਹੀਆਂ ਨੇ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਡਰੋਨ ਦੇ ਨਾਲ ਜਿਹੜਾ ਆ ਉਹ ਫੁਟੇਜ ਲਈ ਜਾ ਰਹੀ ਹੈ ਵੀ ਕਿੱਥੇ ਕਿੱਥੇ ਜਿਹੜਾ ਆ ਉਹ ਚਾਈਨਾ ਡੋਰ ਦੇ ਨਾਲ ਲੋਕ ਪਤੰਗਾਂ ਚੜਾ ਰਹੇ ਨੇ। ਚਾਈਨਾ ਡੋਰ ਨੂੰ ਠੱਲ ਪਾਉਣ ਦੇ ਲਈ ਪੁਲਿਸ ਪ੍ਰਸ਼ਾਸਨ ਨੇ ਵੱਡੀ ਕਾਰਵਾਈ ਜਿਹੜੀ ਏ ਉਹ ਸ਼ੁਰੂ ਕਰ ਦਿੱਤੀ ਏ। ਹੁਣ ਡਰੋਨ ਦੀ ਰਹੇਗੀ ਤੁਹਾਡੇ ਤੇ ਨਜ਼ਰ। ਜੇਕਰ ਤੁਹਾਡੇ ਕੋਲ ਚਾਈਨਾ ਡੋਰ ਦਾ ਗੱਟੂ ਹੈ ਤੇ ਤੁਸੀਂ ਕਦੇ ਵੀ ਪੁਲਿਸ ਦੇ ਅੜਿੱਕੇ ਚੜ ਜਾਓਗੇ। ਤੁਹਾਨੂੰ ਦੱਸ ਦਈਏ ਕਿ ਇਸੇ ਦੇ ਦੌਰਾਨ ਐਸਐਚਓ ਸਾਹਿਬ ਨਾਲ ਜਦੋਂ ਪੱਤਰਕਾਰਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਡਰੋਨ ਦੀ ਮਦਦ ਦੇ ਨਾਲ ਲੋਕਾਂ ਦੀਆਂ ਛੱਤਾਂ ਜਿਹੜੀਆਂ ਨੇ ਚੈੱਕ ਕੀਤੀਆਂ ਜਾ ਰਹੀਆਂ ਨੇ ਕਿ ਕਿਹੜੀ ਛੱਤ ਦੇ ਉੱਤੇ ਕੌਣ ਕਿਹੜੀ ਡੋਰ ਦੇ ਨਾਲ ਪਤੰਗ ਚੜਾ ਰਿਹਾ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਇਸ ਦੇ ਥਰੂ ਵਾਰਨਿੰਗ ਦਿੱਤੀ ਜਾ ਰਹੀ ਹੈ ਤੇ ਬਹੁਤ ਸਾਰੇ ਲੋਕਾਂ ਦੇ ਉੱਤੇ ਕਾਰਵਾਈ ਕਰਕੇ ਬਣਦਾ ਜਿਹੜਾ ਆ ਉਹ ਕਾਨੂੰਨੀ ਤੌਰ ਤੇ ਉਹਨਾਂ ਨੂੰ ਜੁਰਮਾਨਾ ਜਾਂ ਕਈ ਤਰ੍ਹਾਂ ਦੇ ਜਿਹੜੇ ਆ ਉਹਨਾਂ ਦੇ ਜਿਹੜੇ ਨੇ ਚਲਾਨ ਹੋ ਸਕਦੇ ਨੇ ਜਾਂ ਉਹਨਾਂ ਦੇ ਉੱਤੇ ਪਰਚਾ ਹੋ ਸਕਦਾ ਆ। ਇਸ ਕਰਕੇ ਸਾਵਧਾਨ ਰਹੋ, ਚਾਈਨਾ ਡੋਰ ਨੂੰ ਨਾ ਵਰਤੋ, ਨਹੀਂ ਤਾਂ ਮੁਸੀਬਤ ਖੜੀ ਹੋ ਸਕਦੀ ਹੈ। ਕਿਸੇ ਵਕਤ ਵੀ ਤੁਹਾਡੇ ਘਰ ਪੁਲਿਸ ਪਹੁੰਚ ਸਕਦੀ ਹੈ ਤੇ ਤੁਹਾਡੇ ਕੋਲ ਡੋਰ ਦੇ ਨਾਲ ਨਾਲ ਤੁਹਾਡੇ ਤੇ ਪਰਚਾ ਕੀਤਾ ਜਾ ਸਕਦਾ। ਤੁਹਾਨੂੰ ਸਿੱਧੇ ਤੌਰ ਤੇ ਜਿਹੜਾ ਆ ਉਹ ਪੰਜਾਬ ਪੁਲਿਸ ਦੀ ਜਿਹੜੀ ਏ ਇਹ ਵਾਰਨਿੰਗ ਦਿੱਤੀ ਜਾ ਰਹੀ ਏ। ਫਿਲਹਾਲ ਤਾਂ ਬਟਾਲਾ ਦੇ ਵਿੱਚ ਇਹ ਪ੍ਰੋਗਰਾਮ ਹੋਇਆ ਆ, ਇਸੇ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਜਾਂ ਹੋਰ ਵੀ ਕਈ ਸ਼ਹਿਰਾਂ ਦੇ ਵਿੱਚ ਜਿਹੜਾ ਆ ਡਰੋਨ ਦੇ ਥਰੂ ਜਿਹੜਾ ਆ ਉਹ ਝਾਤ ਮਾਰੀ ਜਾ ਰਹੀ ਹੈ ਛੱਤਾਂ ਦੇ ਉੱਤੇ, ਜਿੱਥੇ ਕਿ ਇਹਨਾਂ ਡਰੋਨਾਂ ਦੀ ਮਦਦ ਦੇ ਨਾਲ ਜਿਹੜਾ ਆ ਇੱਕ ਤਰ੍ਹਾਂ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਵੀ ਕਿੱਥੇ ਕਿੱਥੇ ਚਾਈਨਾ ਡੋਰ ਦਾ ਜਿਹੜਾ ਆ ਇਸਤੇਮਾਲ ਵਧੇਰੇ ਹੋ ਰਿਹਾ। ਗੁੱਡੀਆਂ ਤਾਂ ਪਤੰਗਾਂ ਤਾਂ ਬਹੁਤ ਜ਼ਿਆਦਾ ਅਸਮਾਨ ਦੇ ਵਿੱਚ ਵੱਧ ਰਹੀਆਂ ਨੇ, ਪਰ ਜੇ ਕਿਸੇ ਨੇ ਚਾਈਨਾ ਡੋਰ ਵਰਤੀ ਤਾਂ ਉਹਦੇ ਲਈ ਮੁਸੀਬਤ ਖੜੀ ਹੋ ਸਕਦੀ ਹੈ। ਆਓ ਸੁਣਦੇ ਆ ਐਸਐਚਓ ਸਾਹਿਬ ਕੀ ਕਹਿੰਦੇ ਨੇ।
ਅੱਜ ਅ, ਜੋ ਚਾਈਨਾ ਡੋਰ ਆ, ਉਹਦੇ ਖਿਲਾਫ ਜਿਹੜਾ ਡਰੋਨ ਜਿਹੜਾ ਉਡਾਇਆ ਗਿਆ ਹੈ ਤੇ ਜੋ ਲਗਭਗ ਇਹ ਚਾਰ ਪੰਜ ਮਹੱਲੇ ਕਵਰ ਕੀਤੇ ਗਏ ਨੇ। ਇਹਦੇ ਵਿੱਚ
ਥੋੜਾ ਥੱਲੇ ਕਰੋ ਮਾਈਕ।
ਕਿੰਨੀ ਕੁ ਕਾਰਵਾਈ ਕੀਤੀ ਗਈ, ਕੀ ਦੇਖਿਆ ਗਿਆ?
ਹਾਂ, ਲਗਾਤਾਰ ਡਰੋਨ ਜਿਹੜਾ ਚਲਾ ਕੇ ਦੇਖਿਆ ਗਿਆ, ਜੋ ਅਹ, ਮੇਰੀਆਂ ਪੁਲਿਸ ਪਾਰਟੀਆਂ ਵੀ ਭੇਜੀਆਂ ਨੇ ਉਹ ਪਾਸਿਆਂ ਦੇ, ਜੋ ਵੀ ਸਾਹਮਣੇ ਆਵੇਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇਗੀ।
ਕਿੰਨੇ ਕੁ ਲੋਕਾਂ ਨੂੰ ਵਾਰਨਿੰਗ ਦਿੱਤੀ ਗਈ ਜਾਂ ਕਿੰਨੀ ਕੁ ਖਤਰਨਾਕ ਹੈ ਇਹ ਡੋਰ?
ਜੋ ਨਹੀਂ, ਸਾਰੇ ਨਹੀਂ ਇਹ ਡੋਰ ਉਡਾ ਰਹੇ, ਕੁਛ ਜੋ ਹੈ ਉਹ ਦੇਖ ਲਾਂਗੇ। ਜੋ ਵੀ ਮਤਲਬ ਖਤਰਨਾਕ ਤੇ ਬਿਲਕੁਲ ਹੈਗੀ ਹੈ ਜੀ, ਜੋ ਪੰਛੀ ਵਗੈਰਾ ਇਹਦੇ ਨਾਲ ਵੀ ਲਪੇਟ ਚ ਆ ਜਾਂਦੇ ਨੇ, ਹੋਰ ਵੀ ਜੋ ਰਸਤੇ 'ਚ ਰਾਹਗੀਰ ਨੇ ਉਹ ਵੀ ਕਈ ਵਾਰ ਉਹਨਾਂ ਦੇ ਬਹੁਤ ਜ਼ਿਆਦਾ ਫੇਸ ਤੇ ਤੇ ਕਈਆਂ ਦੀਆਂ ਜਾਨਾਂ ਵੀ ਚਲੀਆਂ ਗਈਆਂ ਡੋਰ ਕਰਕੇ ਜੀ।
ਕੀ ਕਾਰਨ ਕੀ ਕਹਿੰਦੇ ਹੋ, ਇੰਨੀ ਸਖਤਾਈ ਹੋਣ ਦੇ ਬਾਵਜੂਦ ਵੀ ਵਿਕ ਵੀ ਰਹੀ ਆ ਤੇ ਲੋਕੀ ਇਹਦੇ ਨਾਲ ਪਤੰਗਾਂ ਵੀ ਉਡਾ ਰਹੇ ਆ?
ਨਹੀਂ, ਬਹੁਤ ਜ਼ਿਆਦਾ ਨਹੀਂ ਉਡਾ ਰਹੇ, ਕੁਝ ਖਾਸ ਕੋਈ ਹੈ, ਉਹਦੇ ਜੋ ਵੀ ਸਾਹਮਣੇ ਆਇਆ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਜੇ ਅੱਜ ਜਿਸ ਤਰ੍ਹਾਂ ਕਾਰਵਾਈ ਕੀਤੀ ਗਈ, ਇਹੋ ਦਸ ਦਿਨ ਪਹਿਲਾਂ ਜਾਂ ਪੰਦਰਾਂ ਦਿਨ ਪਹਿਲਾਂ ਕਾਰਵਾਈ ਸ਼ੁਰੂ ਕਰ ਦਿੰਦੇ ਤੇ ਜਿਹੜੇ ਲੋਕ ਉਡਾ ਵੀ ਰਹੇ ਆ ਜਾਂ ਵਿਕ ਵੀ ਰਹੀ ਆ, ਨਹੀਂ ਵਿਕ ਸਕਦੀ?
ਆ ਨਹੀਂ ਨਹੀਂ, ਇਹਦੇ ਸਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਦੇ ਜੋ ਦਿਸ਼ਾ ਨਿਰਦੇਸ਼ ਨੇ, ਉਹਨਾਂ ਵੱਲੋਂ ਬਹੁਤ ਸਖਤੀ ਨਾਲ ਇਹ ਆਰਡਰ ਨੇ, ਉਹਨਾਂ ਦੀ ਕੰਪਲਾਈਂਸ ਕੀਤੀ ਹੈ। ਲਗਾਤਾਰ ਸਰਚ ਕਰ ਰਹੇ ਹਾਂ ਆਪਾਂ, ਲਗਾਤਾਰ ਐਫ ਆਈ ਆਰ ਵੀ ਦਰਜ ਕੀਤੀਆਂ ਨੇ ਪਿਛਲੇ ਦਿਨੀ। ਇਹ ਤੇ ਬਿਲਕੁਲ ਮੁਕੰਮਲ ਕੰਮ ਹੋ ਰਿਹਾ ਹੈ।
ਚਾਈਨਾ ਡੋਰ ਨੂੰ ਲੈ ਕੇ ਕਿੰਨੀਆਂ ਕੋ ਐਫ ਆਈ ਆਰ ਦਰਜ ਹੋਈਆਂ ਇਸ ਵਾਰ ਤੁਹਾਡੇ ਵੱਲੋਂ?
ਇਸ ਵਾਰ ਡਿਸਟ੍ਰਿਕਟ ਪੱਧਰ ਤੇ ਕਰੀਬ ਵੀਹ ਪੱਚੀ ਐਫ ਆਈ ਆਰ ਦਰਜ ਹੋ ਚੁੱਕੀਆਂ ਨੇ। ਮੇਰੇ ਥਾਣੇ ਵਿੱਚ ਵੀ ਦੋ ਤੋਂ ਤਿੰਨ ਐਫ ਆਈ ਆਰ ਦਰਜ ਹੋ ਚੁੱਕੀਆਂ ਨੇ।
ਸਰ, ਕਿੰਨਾ ਗੱਟੂ ਫੜ ਚੁੱਕੇ ਹੁਣ ਤੱਕ?
ਅਸੀਂ ਕਰੀਬ ਅਹ, ਮਤਲਬ ਇਹਦੀ ਅਹ, ਪੂਰੀ ਜਾਣਕਾਰੀ ਨਹੀਂ ਹੈ, ਪ੍ਰੋਪਰ ਨਹੀਂ ਮੈਂ ਦੱਸ ਸਕਦਾ ਕਿੰਨੇ, ਬਟ ਕਾਫੀ ਮਾਤਰਾ 'ਚ ਫੜੇ ਆਪਾਂ।
ਕੋਈ ਦਬਾਅ ਵੀ ਬਣਦਾ ਜਦੋਂ ਕਿਤੇ ਗੱਟੂ ਫੜਦੇ ਹੋ ਜਾਂ ਕਾਰਵਾਈ ਕਰਨ ਜਾਂਦੇ ਹੋ, ਕੋਈ ਦਬਾਅ ਵੀ ਪੈਂਦਾ?
ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਹੀਂ। ਸਾਰੀ ਸਰਕਾਰ, ਮਾਨਯੋਗ ਐਮਐਲਏ ਸਾਹਿਬ, ਜੋ ਸਮੁੱਚੀ ਕੈਬਨਿਟ ਹੈ, ਉਹਦਾ ਤੇ ਆਰਡਰ ਹੀ ਬਹੁਤ ਸਖਤ ਹੈ ਇਸ ਸੰਬੰਧ ਵਿੱਚ ਵੀ ਜਿਹਦੇ ਏਰੀਏ ਦੇ ਵਿੱਚ ਕੋਈ ਇਹੋ ਜਿਹਾ ਨੁਕਸਾਨ ਪਾਇਆ ਗਿਆ, ਉਹ ਐਸਐਚਓ ਦੇ ਖਿਲਾਫ ਕਾਰਵਾਈ ਵੀ ਹੋ ਸਕਦੀ ਹੈ, ਬਟ ਇਹੋ ਜਿਹੀ ਕੋਈ ਕੋਈ ਪ੍ਰੈਸ਼ਰ ਨਹੀਂ ਹੈ ਕਿਸ ਤਰ੍ਹਾਂ ਦਾ।
ਸਰ, ਜਿਹੜਾ ਕੈਮਰੇ ਚਲਾਇਆ ਤੁਸੀਂ, ਇਹਦੇ ਵਿੱਚ ਦੌੜਦੇ ਲੋਕੀ ਨਜ਼ਰ ਆ ਰਹੇ ਨੇ, ਬੱਚੇ ਜਿਹੜੇ ਗੁੱਡੀਆਂ ਖੜਾ ਰਹੇ ਆ, ਉਹਨਾਂ ਦੀ ਕੀ ਕਾਰਵਾਈ ਕਰਦੇ ਹੋ?
ਹਾਂਜੀ ਉਹ ਹਾਂਜੀ, ਉਹਦੇ ਨਾਲ ਹੈ ਕੁਝ ਦੇਖਣ ਦੇ ਟੀਮਾਂ ਭੇਜੀਆਂ ਉਧਰ ਵੀ, ਜੇ ਕੋਈ ਪਾਇਆ ਗਿਆ ਤਾਂ ਉਹਦੇ ਖਿਲਾਫ ਕਾਰਵਾਈ ਹੋਵੇਗੀ।
ਧੰਨਵਾਦ।
ਅਹ ਮੇਰੀ ਆਪ ਦੇ ਮਾਧਿਅਮ ਰਾਹੀਂ ਜੋ ਪਬਲਿਕ ਹੈ ਇਹ ਬਟਾਲੇ ਦੀ ਜਾਂ ਹੋਰ ਵੀ ਅਹ ਪੰਜਾਬ ਦੀ ਰਹਿਣ ਵਾਲੇ ਲੋਕ ਨੇ, ਇਹਨਾਂ ਨੂੰ ਮੇਰੀ ਬੇਨਤੀ ਹੈ ਕਿ ਬੱਚਿਆਂ ਨੂੰ ਅਵੇਅਰ ਕਰਨ ਇਸ ਸੰਬੰਧ ਵਿੱਚ ਵੀ ਇਹ ਡੋਰ ਜਿਹੜੀ ਚਾਈਨਾ ਡੇ- ਡੋਰ ਹੈ, ਬਹੁਤ ਖਤਰਨਾਕ ਡੋਰ ਹੈ, ਇਹਦੇ ਨਾਲ ਬਹੁਤ ਨੁਕਸਾਨ ਹੁੰਦੇ ਆ ਤੇ ਬੱਚਿਆਂ ਨੂੰ ਸਮਝਾਇਆ ਜਾਵੇ ਤੇ ਉਹਨਾਂ ਨੂੰ ਸਮਝਾ ਕੇ ਜਿਹੜੀ ਰੂਟੀਨ ਦੀ ਡੋਰ ਆ ਉਹਦੀ ਵਰਤ ਕੇ ਤੇ ਪਤੰਗਾਂ ਚੜਾਈਆਂ ਜਾਣ।
ਵਧੀਆ ਕਰਾਈ।